ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਨਾਲ। ਜਿਹੜੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਆ, ਇਹ ਨਾ ਆਪਣੇ ਫੋਰਨ ਤੋਂ ਨੇ ਕਸਟਮਰ। ਇਹ ਸਾਰੇ ਸੂਟ ਆਪਣੇ ਕੈਨੇਡਾ ਜਾ ਰਹੇ ਸੀਗੇ, ਡਿਸਪੈਚ ਕਰ ਰਹੇ ਸੀ ਆਪਾਂ ਸਾਰਿਆਂ ਨੂੰ। ਹੈਂਡ ਵਰਕ ਦੇ ਸੂਟ ਰਹਿਣਗੇ ਜੀ ਇਹ, ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਬਣੇ ਹੋਏ ਨੇ। ਤੇ ਇਹ ਸੂਟ ਆਪਣੇ ਪਹਿਲਾਂ ਵੀ ਡਿਜ਼ਾਈਨ ਕਾਫੀ ਆਪਾਂ ਰੈਡੀ ਕਰਕੇ ਭੇਜ ਚੁੱਕੇ ਆ। ਇਹ ਵੀ ਅੱਜ ਆਪਾਂ ਉਹ ਡਿਜ਼ਾਈਨ ਨੂੰ ਥੋੜਾ ਜਿਹਾ ਡਿਫਰੈਂਟ ਕੀਤਾ ਸੀ ਕਲਰ ਦਾ, ਠੀਕ ਹੈ। ਤੇ ਸਾਰਾ ਮੈਂ ਤੁਹਾਨੂੰ ਦਿਖਾਉਣੀ ਆ, ਸਾਰੇ ਜਣੇ ਦੇਖਿਓ ਧਿਆਨ ਦੇ ਨਾਲ। ਇਹ ਨਾ ਮੈਂ ਵੀ ਫੋਟੋ ਦੇ ਵਿੱਚ ਵੀਅਰ ਕੀਤਾ ਹੋਇਆ ਸੂਟ, ਆਪਣੇ ਇੰਸਟਾ ਤੇ ਵੀ ਵੀਡੀਓ ਹੈਗੀ, YouTube ਤੇ ਵੀ ਹੈਗੀ ਹੈ ਵੀਡੀਓ। ਇਹ ਸੇਮ ਹੀ ਇਹ ਵਾਲੇ ਸੂਟਾਂ ਦਾ ਆਪਾਂ ਨੂੰ ਕਾਫੀ ਆਰਡਰ ਮਿਲੇ ਆ। ਇਹ ਵੀ ਆਪਾਂ ਸੇਮ ਹੀ ਕਲਰ ਦੇ ਉੱਪਰ, ਗ੍ਰੇ ਕਲਰ ਦੇ ਉੱਪਰ ਸੂਟ ਨੂੰ ਰੈਡੀ ਕਰ ਰਹੇ ਆ। ਇਹ ਵੀ ਆਪਣਾ ਪਿਓਰ ਵੈਲਵਟ ਦੇ ਉੱਪਰ ਸੂਟ ਰੈਡੀ ਹੋ ਰਹੇ ਆ ਜੀ। ਨੈਕ ਤੁਸੀਂ ਦੇਖ ਸਕਦੇ ਹੋ, ਇਦਾਂ ਪ੍ਰੋਪਰ ਦਬਕੇ ਦਾ ਕੰਮ ਹੈ ਜਿਹੜਾ ਨੈਕ ਦੇ ਉੱਪਰ ਰਹੇਗਾ। ਸਲੀਵਸ ਇਦਾਂ ਰਹਿਣਗੀਆਂ, ਤੁਸੀਂ ਦੇਖ ਸਕਦੇ ਹੋ ਕਟਦਾਨਾ ਤੇ ਮੋਤੀ ਦਾ ਸਾਰਾ ਕੰਮ ਹੈ ਜਿਹੜਾ ਹੋਇਆ ਹੋਇਆ ਹੈਗਾ। ਗੋਲਡਨ ਸਾਰਾ ਵਰਕ ਰਹੇਗਾ। ਜਿਹੜੇ ਆਪਾਂ ਪਹਿਲਾਂ ਸੂਟ ਰੈਡੀ ਕੀਤੇ ਸੀਗੇ, ਉਹ ਇਹਦੇ ਵਿੱਚ ਆਪਾਂ ਨੇ ਗ੍ਰੀਨ ਸ਼ੇਡ, ਬਾਟਲ ਗ੍ਰੀਨ ਤੇ ਮਹਿਰੂਨ ਸ਼ੇਡ ਦੇ ਕੀਤੇ ਹੋਏ ਸੀਗੇ, ਅਲੱਗ-ਅਲੱਗ ਸੀਗੇ ਸਾਰੇ। ਤੇ ਇਹ ਆਂਟੀ ਕਹਿੰਦੇ ਵੀ ਮੈਨੂੰ ਪੂਰੀ ਸੋਬਰ ਲੁੱਕ ਚਾਹੀਦੀ ਹੈ, ਕਹਿੰਦੇ ਮੈਨੂੰ ਸਾਰਾ ਗੋਲਡਨ ਹੀ ਚਾਹੀਦਾ। ਸੋ ਇਹ ਸੂਟ ਦੇ ਵਿੱਚ ਆਪਾਂ ਸਾਰਾ ਇਹ ਵਾਲਾ ਵਰਕ ਹੈ ਜਿਹੜਾ ਗੋਲਡਨ ਹੀ ਰੱਖਿਆ। ਉਹ ਕਹਿੰਦੇ ਤਾਂ ਕਿ ਇਹਦੇ ਨਾਲ ਕੋਈ ਵੀ ਦੁਪੱਟਾ ਜਿਹੜਾ ਹੈਗਾ ਲਿਆ ਜਾ ਸਕਦਾ ਹੈਗਾ। ਫਿਰ ਵੀ ਜਦੋਂ ਆਪਾਂ ਕੋਈ ਕਲਰ ਪਵਾ ਲੈਂਦੇ ਆ ਤਾਂ ਆਪਾਂ ਨੂੰ ਫਿਰ ਇੱਕ ਦੁਪੱਟਾ ਹੀ ਲੈਣਾ ਪੈਂਦਾ। ਹੁਣ ਇਹਦੇ ਨਾਲ ਕੋਈ ਜਿੱਦਾਂ ਕਿ ਮਹਿਰੂਨ ਸ਼ੇਡ ਹੋ ਗਿਆ, ਰਾਣੀ ਸ਼ੇਡ ਹੋ ਗਿਆ, ਗ੍ਰੀਨ ਸ਼ੇਡ ਹੋ ਗਿਆ, ਬਲੂ ਹੋ ਗਿਆ, ਪੀਕੌਕ ਹੋ ਗਿਆ, ਕੋਈ ਵੀ ਦੁਪੱਟਾ ਆਪਾਂ ਇਹਦੇ ਨਾਲ ਵੀਅਰ ਕਰ ਸਕਦੇ ਹਾਂ। ਸਾਰੇ ਜਣੇ ਤੁਸੀਂ ਵੀ ਦੱਸਿਓ ਕਿ ਤੁਹਾਨੂੰ ਇਹ ਡਿਜ਼ਾਈਨ ਕਿੱਦਾਂ ਦਾ ਲੱਗਿਆ। ਤੁਸੀਂ ਇਹਨੂੰ ਕਿਸੇ ਹੋਰ ਕਲਰ ਦੇ ਵਿੱਚ, ਹੋਰ ਸਟੱਫ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ। ਤੇ ਬਹੁਤ ਹੀ ਪਿਆਰਾ ਜਿਹੜਾ ਆਪਣਾ ਸੂਟ ਹੈ ਬਣ ਕੇ ਰੈਡੀ ਹੋਇਆ ਹੈਗਾ, ਬਹੁਤ ਸੋਹਣਾ ਸੂਟ ਬਣਿਆ ਹੈਗਾ। ਸਾਰੇ ਜਣੇ ਪਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਨੈਕਸਟ ਸੂਟ ਹੈ ਜਿਹੜਾ ਉਹ ਵੀ ਆਪਣਾ ਬਹੁਤ ਸੋਹਣਾ ਰਹਿਣ ਵਾਲਾ ਹੈ, ਦੇਖਿਓ ਜੀ। ਹਾਂਜੀ, ਨੈਕਸਟ ਵਾਲਾ ਜਿਹੜਾ ਤੁਸੀਂ ਸੂਟ ਦੇਖ ਰਹੇ ਹੋ, ਇਹ ਆਪਾਂ ਨੇ ਸੂਟ ਬਹੁਤ ਹੀ ਸੋਹਣਾ ਨਿਊ ਜਿਹੇ ਡਿਜ਼ਾਈਨ ਦਾ ਸੂਟ ਰੈਡੀ ਕੀਤਾ ਆ। ਤੁਸੀਂ ਦੇਖੋ, ਇਹ ਬਹੁਤ ਹੀ ਪਿਆਰਾ ਸੂਟ ਮਸ਼ੀਨ ਵਰਕ ਦਾ ਰੈਡੀ ਹੋਇਆ ਪਸ਼ਮੀਨੇ ਦੇ ਵਿੱਚ, ਠੀਕ ਹੈ, ਕਿਉਂਕਿ ਬਾਹਰ ਤਾਂ ਠੰਡ ਹੀ ਰਹਿੰਦੀ ਹੈ ਜ਼ਿਆਦਾਤਰ। ਤੇ ਇਹ ਪਸ਼ਮੀਨੇ ਦਾ ਸੂਟ ਰੈਡੀ ਕਰਵਾਇਆ ਹੈਗਾ ਆਂਟੀ ਨੇ। ਕਲਰ ਕੰਟਰਾਸਟ ਨੇ ਜਿਹੜੇ ਇਹਦੇ ਬਹੁਤ ਜ਼ਿਆਦਾ ਪਿਆਰੇ ਬਣੇ ਹੋਏ ਆ। ਇਹ ਸਾਰਾ ਇਹਦੇ ਇਦਾਂ ਘੇਰੇ ਦੇ ਉੱਪਰ ਕੰਮ ਰਹੇਗਾ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਕੰਮ ਹੋਇਆ ਹੈਗਾ। ਸਲੀਵਸ ਨੇ ਜਿਹੜੀਆਂ ਇਹਦੀਆਂ ਬਹੁਤ ਹੀ ਪਿਆਰੀਆਂ ਜਿਹੀਆਂ ਬਣੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਆਪਾਂ ਇਦਾਂ ਪਫ ਸਲੀਵਸ ਰੱਖੀਆਂ ਨੇ ਇਹਦੀਆਂ ਤੇ ਪਫ ਸਲੀਵਸ ਰੱਖੀਆਂ ਨੇ ਜੀ ਆਪਾਂ ਇਹਦੀਆਂ। ਸਾਰਾ ਇਦਾਂ ਇਹਦੀ ਸਲੀਵਸ ਦੇ ਉੱਪਰ ਵੀ ਵਰਕ ਰਹੇਗਾ, ਦੇਖ ਸਕਦੇ ਹੋ ਤੁਸੀਂ ਇਦਾਂ ਬਹੁਤ ਹੀ ਸੋਹਣਾ, ਜਿੱਦਾਂ ਘੇਰੇ ਦੇ ਵਿੱਚ ਬੇਲ ਬਣੀ ਹੋਈ ਆ, ਬਾਰਡਰ ਬਣਾਇਆ ਹੈ, ਉਦਾਂ ਹੀ ਸੇਮ ਬਣੀਆਂ ਹੋਈਆਂ ਨੇਗੀਆਂ ਸਲੀਵਸ ਆਪਣੀਆਂ। ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਪੂਰੀ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ। ਇਹ ਵਾਲੀ ਜੀ ਇਹਦੀ ਨੈਕ ਰਹੇਗੀ, ਕੋਟ ਕਾਲਰ ਬਣਾਇਆ ਆਪਾਂ ਇਹਦਾ, ਦੇਖ ਸਕਦੇ ਹੋ ਤੁਸੀਂ ਬਹੁਤ ਹੀ ਜ਼ਿਆਦਾ ਪਿਆਰਾ ਕੰਮ ਹੋਇਆ ਹੈਗਾ। ਦੇਖੋ ਤੁਸੀਂ ਇਦਾਂ ਕਾਲਰ ਦੇ ਵਿੱਚ ਵੀ।
ਸਾਰਾ ਆਪਾਂ ਵਰਕ ਰੱਖਿਆ ਹੈਗਾ। ਤੇ ਇੱਥੇ ਨਾ ਆਪਾਂ ਇਹਦੇ ਪਰਲਸ ਨੇ ਜਿਹੜੇ ਲਗਾਏ ਹੈਗੇ, ਕਲਰਫੁਲ ਲਗਾਏ ਆ, ਜਿਹੜੇ ਕਲਰ ਸੂਟ ਦੇ ਵਿੱਚ ਸੀਗੇ ਸੇਮ ਉਦਾਂ ਹੀ ਲਗਾਏ ਆ। ਇਹ ਬਾਟਮ ਹੈ ਜੀ, ਇਹਦੀ ਬਾਟਮ ਪਲੇਨ ਰਹੇਗੀ। ਤੁਸੀਂ ਦੇਖ ਸਕਦੇ ਹੋ, ਇਦਾਂ ਸਾਰਾ ਕੰਮ ਦੇਖ ਸਕਦੇ ਹੋ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੈ। ਤੁਸੀਂ ਇਹਨੂੰ ਕਾਟਨ ਦੇ ਸਟੱਫ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋਗੇ ਇਹ ਵਾਲੇ ਵਰਕ ਨੂੰ। ਕੁਝ ਥੋੜਾ ਬਹੁਤਾ ਡਿਜ਼ਾਈਨ ਕਰਨਾ ਹੁੰਦਾ ਤਾਂ ਆਪਾਂ ਡਿਜ਼ਾਈਨ ਹੋਰ ਚੇਂਜ ਕਰਨਾ ਹੁੰਦਾ ਤਾਂ ਆਪਾਂ ਹੋਰ ਵੀ ਚੇਂਜ ਕਰਾਂਗੇ। ਤੇ ਇਹਦੇ ਨਾਲ ਵੀ ਫੁੱਲ ਪਿਓਰ ਚਨੂਨ ਦਾ ਜੀ ਦੁਪੱਟਾ ਰਹੇਗਾ। ਇਹਦੇ ਉੱਪਰ ਵੀ ਆਪਾਂ ਪਰਪਲ ਕਲਰ ਦੀ ਜਿਹੜੀ ਹੈਗੀ ਹੈ ਲੇਸ ਲਗਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੈ ਜੀ।